ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਜਗਜੀਤਪੁਰੇ, ਲੈਂਦੇ ਹਾਂ ਬਾਈ ਤੋਂ ਜਾਣਕਾਰੀ, ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਭਰਾ ਆਪਣਾ?
ਕੁਲਵਿੰਦਰ ਸਿੰਘ ਜੀ।
ਪਿੰਡ ਜੀ?
ਜਗਜੀਤਪੁਰਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਨੰਬਰ ਦੱਸੋ ਜੀ ਆਪਣਾ।
ਚੁਰਾਨਵੇਂ ਛੇ ਸੈਂਤੀ ਤਿਰਾਸੀ ਚਾਰ ਅਠਾਨਵੇਂ ਜੀ।
ਦੁਬਾਰੇ ਫਿਰ ਦੱਸ ਦਿਓ ਜੀ।
ਚੁਰਾਨਵੇਂ ਛੇ ਸੈਂਤੀ ਤਿਰਾਸੀ ਚਾਰ ਅਠਾਨਵੇਂ।
ਠੀਕ ਹੈ ਜੀ। ਇਹ ਗਾਂ ਦੀ ਡਿਟੇਲ ਦੱਸੋ ਜੀ।
ਇਹ ਗਾਂ ਦੇ ਪੰਦਰਾਂ ਦਿਨ ਰਹਿੰਦੇ ਆ ਜੀ ਸੂਣ ਦੇ।
ਠੀਕ ਹੈ ਜੀ।
ਦੂਜੇ ਸੂਏ ਵੈੜ ਆ ਗਈ, ਠੰਡੀ ਸੀਲ ਆ ਗਈ।
ਠੀਕ ਹੈ ਜੀ।
ਕਿਵੇਂ ਮਰਜੀ ਕੋਈ।
ਠੀਕ ਹੈ ਕੋਈ ਦੇਖ ਸਕਦਾ।
ਹਾਂਜੀ।
ਪੰਦਰਾਂ ਕੁ ਦਿਨ ਬਾਈ ਕਹਿੰਦਾ ਰਹਿੰਦੇ ਆ, ਚਾਰੇ ਥਾਂ ਇੱਕੋ ਜਿਹਾ। ਹਾਂਜੀ, ਤੋਰ ਕੇ ਦਿਖਾਓ ਮਾੜਾ ਜਿਹਾ। ਬਾਈ ਜੀ ਦੇਖ ਸਕਦੇ ਹੋ। ਬਾਕੀ ਪੁੱਛਦੇ ਆਪਾਂ ਬਾਈ ਜੀ ਨੂੰ ਰੇਟ। ਠੀਕ ਹੈ ਜੀ। ਬਾਕੀ ਤੁਹਾਡੇ ਸਾਹਮਣੇ ਇਹ ਸਾਰਾ। ਮੋੜ ਲੈ ਭਰਾ, ਮੋੜ ਲੈ ਜੀ। ਤਾਂ ਫਾਰਮ ਟੀਮ ਨੂੰ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਬਾਈ ਜੀ ਫੇਸ ਦੇਖ ਸਕਦੇ ਹੋ। ਹਾਂਜੀ ਬਾਈ ਜੀ, ਰੇਟ ਦੱਸੋ ਜੀ ਕੀ ਹੈ ਜੀ?
ਬਿਆਲੀ ਹਜ਼ਾਰ ਆ ਬਾਈ ਰੇਟ।
ਬਿਆਲੀ ਹਜ਼ਾਰ ਜੀ?
ਹਾਂਜੀ।
ਬਾਈ ਜੀ ਬਿਆਲੀ ਹਜ਼ਾਰ ਰੇਟ। ਠੀਕ ਹੈ ਜੀ, ਦੇਖ ਸਕਦੇ ਹੋ। ਹਾਂਜੀ, ਅਗਲੀ ਦੇ ਦਿਓ ਡਿਟੇਲ ਇੱਧਰ ਦੀ।
ਇਹ ਬਾਈ ਭਲੂਣ ਵੈੜ ਆ ਗਈ, ਤਿੰਨ ਕੁ ਮਹੀਨੇ ਹੋਏ ਸੂਈ ਨੂੰ ਇਹਨੂੰ।
ਠੀਕ ਹੈ ਜੀ।
ਇਹ ਤੇਰਾਂ ਕਿਲੋ ਦੁੱਧ ਹੈਗਾ।
ਠੀਕ ਹੈ ਜੀ।
ਹਾਂ, ਤਿਆਰ ਹੈਗਾ।
ਤੇ ਬੱਚਾ ਜੀ?
ਬੱਚਾ ਇਹਦਾ ਐਕਸਪਾਇਰ ਹੋ ਗਿਆ ਸੀ।
ਠੀਕ ਹੈ ਜੀ। ਦੇਖ ਸਕਦੇ ਹੋ, ਬੱਚਾ ਹੈ ਨਹੀਂ ਇਹਦਾ। ਕਿੰਨਾ ਦੁੱਧ ਦੱਸਿਆ ਵੀਰੇ?
ਤੇਰਾਂ ਕਿਲੋ।
ਮਾੜਾ ਪਕੜ ਨੂੰ ਕਰੇ, ਮਾੜਾ ਦਿਖਾਈ ਚੱਡਾ ਇਹਦਾ। ਤੇਰਾਂ ਕੁ ਲੀਟਰ ਦੁੱਧ ਆ ਜੀ, ਦੇਖ ਸਕਦੇ ਹੋ। ਇੱਧਰ ਦਿਖਾਣਾ ਬਸ, ਰਹਿਣ ਦੇ ਕੋਈ। ਹਾਂ, ਤੁਹਾਨੂੰ ਦੇਖ ਸਕਦੇ ਹੋ, ਠੀਲਾ ਥਣ ਲੱਗਿਆ ਜੀ ਤੇ ਦੇਖ ਸਕਦੇ ਹੋ।
ਠੰਡੀ ਸੀਲ ਇਹ ਵੀ ਬਥੇਰੀ ਹੈ।
ਠੀਕ ਹੈ ਜੀ, ਠੀਕ ਹੈ। ਹਾਂਜੀ, ਕੀ ਰੇਟ ਆ ਜੀ ਇਹਦਾ?
ਇਹਦਾ ਬੱਤੀ ਹਜ਼ਾਰ ਆ ਬਾਈ।
ਬੱਤੀ ਹਜ਼ਾਰ ਜੀ। ਠੀਕ ਹੈ ਜੀ। ਗੌਰ ਕੇ ਦਿਖਾਈ ਮਾੜਾ ਜਿਹਾ। ਤੁਸੀਂ ਦੇਖ ਸਕਦੇ ਹੋ ਸਾਡੇ ਸਾਹਮਣੇ ਫੇਸਬੁੱਕ ਦਿਖਾ ਦੇ, ਮੋੜ ਲੈ ਵੀਰੇ ਬਸ। ਫੇਸਬੁੱਕ ਦੇਖ ਸਕਦੇ ਹੋ। ਫੇਸ ਕੁਆਲਿਟੀ ਦੇਖ ਸਕਦੇ, ਤੋਰਾ ਤਾਰਾ ਦੇਖ ਸਕਦੇ ਹੋ। ਬਾਈ ਨਾਲ ਜ਼ਰੂਰ ਕਨੈਕਟ ਕਰੋ ਜੀ। ਠੀਕ ਹੈ ਜੀ, ਦੇਖ ਸਕਦੇ ਹੋ ਸਾਹਮਣੇ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਬਾਈ ਜੀ, ਜੇ ਕਿਸੇ ਨੇ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਹੈਗਾ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ। Okay, bye.